ਵਲੌਗ ਸ਼ੁਰੂ ਕਰਦੇ ਆਂ ਬਾਈ ਸਿੱਧਾ ਗੱਡੀ ਚੋਂ। ਜਾ ਰਹੇ ਆਂ ਆਪਾਂ ਖਮਾਣੋ, ਕਿਉਂਕਿ ਅਮਰਤ ਸਿੰਘ ਰੋਈ ਜਾਂਦਾ, ਕਹਿੰਦਾ ਕੱਲ੍ਹ ਨੂੰ ਹੋਲੀ ਹੈ, ਮੈਂ ਰੰਗ ਲੈ ਕੇ ਆਉਣੇ ਨੇ। ਠੀਕ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਆ ਕੇ ਦੇਖਾਂਗੇ ਜਾਨਵਰ। ਲੇਟ ਬਹੁਤ ਹੋ ਗਏ, ਸ਼ਾਮ ਦੇ 4 ਵਜੇ ਸਟਾਰਟ ਕੀਤਾ, 4 ਤੇ ਵੀ 5, 4:59 ਹੋ ਗਏ, 5 ਵਜੇ ਸ਼ੁਰੂ ਕੀਤਾ ਵਲੌਗ। ਤੇ ਹਾਂ ਬਈ, ਰੋ ਕੇ ਆਇਆ ਅਮਰਤ ਸਿੰਘ। ਤੇ ਚਲੋ ਚੱਲਦੇ ਆਂ ਖਮਾਣੋ ਨੂੰ, ਰੰਗ ਜੇ ਲੈ ਦਈਏ ਇਹਨੂੰ ਹੋਲੀ ਦੇ, ਕੁਛ ਖਾਣ ਕੋਈ ਪੀਣ ਨੂੰ ਸਮਾਨ ਜਿਹਾ ਲੈ ਲਈਏ ਤੇ ਚੱਲਦੇ ਆਂ ਹੁਣ ਆਪਾਂ। ਲੈਣ ਲੱਗਿਆ ਬਈ ਜੱਸੂ ਰੰਗ, ਆਹ ਦੇਖੋ ਕੋਈ ਲੈ ਵੀ ਆਇਆ, ਬਾਕੀ ਤੁਹਾਨੂੰ ਦਿਖਾਉਣੇ ਆ, ਠੀਕ ਆ। ਲੈ ਲਏ ਬਾਈ ਆਪਾਂ ਨੇ ਤੇ ਜਾ ਰਹੇ ਆ। ਹਾਂ ਅਮਰਤ ਸਿੰਘ, ਹੁਣ ਖੁਸ਼ ਹੈ?
ਹਾਂ।
ਬਈ ਅਮਰਤ ਨੂੰ ਅਸੀਂ ਕਿਹਾ ਹੁਣ ਕੁਝ ਖਾਣਾ ਹੈ, ਕਹਿੰਦਾ ਨਾ ਨਾ ਜੀ, ਬਸ ਘਰ ਚਲੋ, ਬਸ ਰੰਗ ਲੈ ਲਏ, ਹੁਣ ਕੋਈ ਮਤਲਬ ਨਹੀਂ ਕਹਿੰਦਾ ਮੈਨੂੰ ਤੁਹਾਡੇ ਤੱਕ। ਤੇ ਚਲੋ ਚੱਲਦੇ ਆਂ ਆਪਾਂ ਘਰੇ। ਆ ਗਏ ਬਾਈ, ਘਰ ਪਹੁੰਚ ਗਏ। ਹੁਣ ਅਮਰਤ, ਅਮਰਤ ਆ ਦਿਖਾ, ਇੱਕ ਤਾਂ ਲਿਆਂਦੀ ਇਹਨੂੰ ਪਿਚਕਾਰੀ ਵੱਡੀ, ਇਹਦੇ ਜਿੱਡੀ ਉਹ ਹੈ। ਆ ਇਹਦੇ ਰੰਗ ਪਏ ਨੇ, ਉਹ ਤਾਂ ਸਬਜ਼ੀਆਂ ਚੱਲ। ਆਹ ਦੇਖ ਲਓ ਇਹਦਾ ਖਾਣ ਪੀਣ, ਚੀਜ਼ੀਆਂ ਇਹਦੀਆਂ। ਕਿੰਨੇ ਰੁਪਈਏ ਚ ਪੈ ਗਿਆ ਅੱਜ ਤੂੰ ਓਏ? 1500 ਚ।
ਹਾਂ।
ਸਾਲਿਆ ਸੁਧਰਦਾ ਨਹੀਂ ਹੈ, ਦੰਦ ਤੇਰੇ ਚੂਹੇ ਵਰਗੇ ਨੇ, ਸਾਲਾ ਸੜਿਆ ਜਿਹਾ ਬੰਦਾ। ਚੱਲ ਚੱਕ ਕੱਢ ਸਮਾਨ। ਪਹੁੰਚ ਗਏ ਬਈ ਆਪਾਂ ਕਬੂਤਰਾਂ ਵੱਲ। ਪਿੰਡ ਬਾਈ ਕਬੂਤਰ ਆਏ ਹੋਏ ਨੇ ਦੋ ਬਾਹਰਲੇ, ਤੁਹਾਨੂੰ ਮੈਂ ਦਿਖਾਉਣਾ। ਇੱਕ ਤਾਂ ਆ ਫਿਰਦਾ, ਆਹ ਦੇਖੋ, ਇੱਕ ਆ ਫਿਰਦਾ। ਤੇ ਚਲੋ ਕੋਈ ਚੱਕਰ ਨਹੀਂ, ਆਪਾਂ ਨਾ ਤਾਰਨਾ, ਨਾ ਆਪਾਂ ਨੂੰ ਲੋੜ ਹੈ। ਤੇ ਇੱਧਰ ਮਾਰ ਲਈਏ ਗੇੜਾ। ਭਾਊ ਦੰਦ ਕੱਢਦਾ ਸਾਲਾ। ਹਾਂ ਜੀ, ਉਹ ਆਂਡਾ ਜਿਹਾ ਸਾਲਾ ਕਿਹਦਾ ਗਿਰਿਆ ਪਿਆ? ਮੈਨੂੰ ਗੜਬੜ ਲੱਗਦੀ ਐ। ਚਲੋ ਬਾਅਦ ਚ ਦੇਖਾਂਗੇ ਹੁਣ। ਉਹ ਟੋਕਰੀ ਵੀ ਸਿੱਟੀ ਪਈ ਐ ਸਾਲਿਆਂ ਨੇ। ਚੱਲ ਉਹਦਾ ਵੀ ਕਰਦੇ ਆਂ ਹੱਲ ਆਪਾਂ, ਕੋਈ ਨਹੀਂ। ਬਾਕੀ ਓਕੇ ਰਿਪੋਰਟ ਹੈ, ਕਬੂਤਰ ਰੱਜੇ ਹੋਏ ਨੇ ਸਾਰੇ, ਕਿਉਂਕਿ ਪਾਣੀ ਪੂਣੀ ਪਾਇਆ ਹੈ, ਦਾਣੇ ਆ ਉਹ ਪਏ ਨੇ। ਆਹ ਸਾਫ ਸਫਾਈ ਜੀ ਕਰਾਂਗੇ ਕੱਲ੍ਹ ਨੂੰ, ਹੁਣ ਉੱਪਰਲੇ ਖੁੱਡੇ ਵੀ ਕਰਨੇ ਆ, ਠੀਕ ਹੈ। ਤੇ ਚਲੋ ਹੁਣ ਆਪਾਂ ਦੇਖੀਏ ਨੂਰੀ ਘੁਮਾਉਣ ਗਏ ਆ। ਹੁਣ ਜਾ ਰਹੇ ਆ ਜੀ ਆਪਾਂ ਨੂਰੀ ਨੂੰ ਲੈ ਕੇ, ਮਤਲਬ ਕਿ ਆਪਾਂ ਨਹੀਂ, ਜੱਸੂ ਨਹੀਂ ਲੈ ਗਏ ਨੂਰੀ ਨੂੰ, ਤੇ ਮੈਂ ਜਾ ਰਿਹਾ ਸਕੂਟਰੀ ਤੇ। ਆਹ ਪ੍ਰਬੰਧ ਕੀਤਾ ਹੋਇਆ ਅੱਜ, ਠੀਕ ਹੈ, ਕਿਉਂਕਿ ਮੱਛਰ ਭਾਈ ਬਾਹਲਾ ਪੈਂਦਾ, ਨਹੀਂ ਤਾਂ ਬੋਲ ਵੀ ਨਹੀਂ ਤਾਂ ਹੋਣਾ, ਮੂੰਹ ਮੱਛਰ ਨਾਲ ਭਰ ਜਾਂਦਾ। ਤੇ ਚਲੋ ਚੱਲਦੇ ਆ, ਉਹ ਲੈ ਕੇ ਪਹੁੰਚ ਗਏ ਨੂਰੀ ਨੂੰ, ਉਹ ਜਾ ਰਹੇ ਆ, ਤੁਹਾਨੂੰ ਦਿਖਾਉਣਾ ਫਿਰ ਮੈਂ। ਬਈ ਸੈਵੀ ਸਿੰਘ ਤੇ ਜੱਸੂ, ਹਾਂ ਉਰੇ ਨੂੰ ਲੈ ਕੇ ਆਓ, ਉਰੇ ਨੂੰ। ਅੱਜ ਰਿੰਗ 'ਚ ਨਹੀਂ ਛੱਡਣੀ ਬਈ, ਰਿੰਗ ਦੇ ਬਾਂਸ ਟੁੱਟੇ ਹੋਏ ਨੇ। ਹਾਂ ਇੱਥੇ ਖੜਾਓ ਹੁਣ, ਐ ਸੈੱਟ ਕਰਕੇ, ਐ ਐ ਐ, ਹਾਂ ਐ ਖੜਾਇਆ ਕਰੋ। ਨੂਰੀ ਖੜੀ ਕਰ ਲੇਗਾ, ਕਰਤਾ। ਲੈ ਵੀ ਦੇਖਦੇ ਆ ਸਟੰਟ ਕਰਕੇ, ਦੇਖ।
ਇੱਕ ਨਹੀਂ ਹੁੰਦੀ ਏ।
ਰੱਸਾ ਛੋਟਾ ਹੀ ਹੈ, ਨਹੀਂ ਤਾਂ ਹੋ ਜਾਣਾ।
ਹਾਂ। ਰੱਸਾ ਮੈਂ ਕਹਿੰਦਾ ਗੰਨੇ ਵਾਲੀ ਲੱਜ ਪਾਉਣੀ ਪਊ, ਹੈ ਨਾ?
ਨਹੀਂ, ਜੇ ਇੱਕ ਪਾਸੇ ਰੱਸਾ ਖੋਲ ਲਈਏ ਫਿਰ ਹੋ ਜੂ।
ਨਹੀਂ, ਰਹਿਣ ਦੋ ਸਾਲੇ, ਭੱਜ ਲਈ ਮੁੜ ਕੇ ਫੜ ਵੀ ਨਹੀਂ ਹੋਣੀ। ਜੋਬਨ ਸਿੰਘ ਆ, ਉਹ ਆ ਰਿਹਾ। ਅਮਰਤ ਸਿੰਘ ਆ, ਉਹ ਫਿਰਦਾ। ਲੈ ਲੈ ਦੇਖ ਸਾਲਾ ਟਿੱਡਾ ਆ। ਚਲੋ ਫਿਰ ਘੁਮਾ ਲਓ, ਘੁਮਾ ਲਓ। ਉਹ ਉੱਥੇ ਤੱਕ ਘੁਮਾ ਲਿਆ ਉਹ। ਕਿੱਥੇ ਨੀ ਜਾਣਾ ਹੁਣ, ਤੈਨੂੰ ਰੰਗ ਮਿਲ ਗਏ, ਹੁਣ ਨਹੀਂ ਜਾਣਾ ਤਾਂ ਠੀਕ ਹੈ। ਅਸੀਂ ਦੁੱਧ ਪਾ ਕੇ ਆਏ ਘਰ ਨੂੰ, ਚੱਲੇ ਵੀ ਅਸੀਂ ਦੁੱਧ ਪਾਉਣ ਹੁਣ। ਰੱਖ ਦੇ ਜੱਸੇ ਮੂਹਰੇ। ਓਕੇ ਰਿਪੋਰਟ। ਤੇ ਚਲੋ, ਤੇ ਬਾਈ ਜਿਹੜੇ ਮੈਂ ਕਬੂਤਰਾਂ ਦੀ ਗੱਲ ਕਰਦਾ ਨਾ ਵੀ ਦੋ ਕਬੂਤਰ ਆਏ ਆ, ਉਹ ਨਾਲ ਦੇ ਪਿੰਡ ਤੋਂ ਆਏ ਹੋਏ ਤੇ ਇੱਕ ਤਾਂ ਨੀਲਾ ਲਾਲ ਜੇ ਕੰਡ ਦਾ, ਇੱਕ ਪਤਾ ਨਹੀਂ ਉਹਦਾ ਰੰਗ ਮੈਂ ਦੇਖਿਆ ਨਹੀਂ ਧਿਆਨ ਨਾਲ, ਨੀਲਾ ਜਿਹਾ ਕਬੂਤਰ ਦਾ। ਤੇ ਚਲੋ ਉਹ ਆਏ ਹੋਏ ਤੇ ਬਾਈ ਵੀ ਆਏ ਹੋਏ ਤੇ ਦੇਖਣ। ਚਲੋ ਚੱਲਦੇ ਆ ਹੁਣ ਆਪਾਂ। ਹੁਣ ਆ ਗਏ ਬਾਈ ਪਿੱਛੇ ਕਬੂਤਰਾਂ ਵੱਲ। ਗਰਾਊਂਡ ਗਰੂੰਡ ਦਾ ਮੈਨੂੰ ਲੱਗਦਾ ਬਲੌਗ ਐਡ ਨਹੀਂ ਹੋਇਆ, ਪਤਾ ਨਹੀਂ ਬਣਾਇਆ ਨਹੀਂ ਮੈਂ, ਧਿਆਨ ਦੇ ਰਿਹਾ ਮੇਰੇ। ਤੇ ਮਾਰ ਲਈ ਇੱਧਰ ਗੇੜਾ, ਦਾਣੇ ਦੂਣੇ ਫੁੱਲ ਨੇ ਇਹਨਾਂ ਦੇ। ਹੁਣ ਆਪਾਂ ਨਾ ਬੰਦ ਕਰ ਦਈਏ, ਕੱਲ ਨੂੰ ਦੇਖਾਂਗੇ ਯਾਰ ਕਬੂਤਰਾਂ ਨੂੰ। ਤੇ ਉਹ ਆਂਡਾ ਫੁੱਟ ਗਿਆ ਬਾਈ, ਉਹ ਦੇਖੋ ਉਹ ਪਿਆ। ਇਹ ਜੋੜੇ ਦਾ ਹੋਆ, ਇਹਦੇ ਦੋਏ ਆਂਡੇ ਖਰਾਬ ਨੇ ਜਿਹਦੇ ਫੁੱਟੇ ਹੋਏ ਤੇ। ਬਾਕੀ ਬੱਚੇ ਬੁੱਚੇ ਚੈੱਕ ਕਰ ਗਏ ਤੇ ਓਕੇ ਆ, ਠੀਕ ਆ। ਤੇ ਉਹ ਟੋਕਰੀ ਗਿਰੀ ਹੋਈ ਹੈ ਜੱਸੇ, ਉਹ ਟੋਕਰੀ ਸੈੱਟ ਕਰ ਆੜੀ, ਉਹ ਗਿਰ ਗਈ ਟੋਕਰੀ, ਬਾਹਰ ਕੱਢ ਦੇ ਉਹਦਾ ਕੜਾ ਜਿਹਾ ਵੀ। ਤੇ ਚਲੋ ਬਾਈ ਕੱਲ ਨੂੰ ਕਰਾਂਗੇ ਕੰਟੀਨਿਊ ਬਲੌਗ ਨੂੰ, ਠੀਕ ਹੈ। ਬਲੌਗ ਨੂੰ ਕਰਦੇ ਆ ਕੰਟੀਨਿਊ ਬਾਈ। ਆਪਾਂ ਚੱਲੇ ਆ ਉਧਰ ਬੱਚਿਆਂ ਦੇ ਰੰਗ ਲਾਉਣ, ਮਿਲਦੇ ਆ ਉਧਰ ਜਾ ਕੇ, ਦੇਖਦੇ ਆ ਕਿਹੜੇ ਕਿਹੜੇ ਬੱਚੇ ਦੇ ਰੰਗ ਲਾਉਣਾ।
ਨਾ ਨਾ, ਸਾਂਭਦਾ ਹੋਊ, ਉਤਰ ਵੀ ਸਾਂਭਦਾ ਹੋਊ।
ਪਹੁੰਚ ਗਏ ਬਾਈ। ਪਰਾਂ ਦੇਖੀਏ ਇੱਧਰ ਜੋੜੇ ਨੇ ਬੱਚੇ ਕੱਢੇ ਹੋਏ ਨੇ। ਕਿੱਥੇ ਦੇਖਦੇ ਤਾਂ ਹੈ ਨਹੀਂ।
ਥੱਲੇ ਹੋਣਗੇ ਉਹ।
ਜੈਸੇ ਕਰਤ ਪਰੇ
ਕਬੂਤਰ।
ਹੈਗੇ।
ਹਾਂ ਹਾਂ, ਪਾਲਦੇ ਨੇ ਬੱਚਿਆਂ ਨੂੰ ਤਾਂ ਕਬੂਤਰ।
ਹਾਂ, ਐਨ ਓਕੇ ਨੇ ਬਈ, ਠੀਕ ਹੈ।
ਆ ਕਬੂਤਰ ਦੂਜੇ ਕਬੂਤਰ ਨਾਲ ਨਹੀਂ ਲਾਇਆ ਹੋਇਆ ਤਾਂ।
ਨਹੀਂ, ਇਹਦੇ ਨਾਲ ਹੀ ਆ।
ਹਾਂ ਹਾਂ, ਮੋਟੇ ਵਾਲਾ ਠੀਕ ਆ, ਮੋਟੂ।
ਦਿਖਾਈ ਤਾਂ। ਹਾਂ ਠੀਕ ਹੈ, ਹਰੀ ਗਾਨੀ ਬਾਈ ਦੀ ਜਿਹਦੇ ਆਪਾਂ ਨੇ
ਆ ਅੱਖ ਤੇ ਕਿਆ ਬਾਈ? ਅੱਛਾ ਹਾਂ, ਮੌਕਾ ਇਹਦੇ ਪਹਿਲਾਂ ਵੀ
ਲੜਾਕਾ ਕਬੂਤਰ ਹੈ ਇਹਦਾ।
ਮੌਕਾ ਜਿਹਾ।
ਅੱਖ ਤੇ।
ਚੱਲ ਛੱਡ ਇਹਨੂੰ, ਹੁਣ ਦੇਖੀਏ ਆਪਾਂ ਉਧਰ ਜਿਨ੍ਹਾਂ ਦੇ ਰੰਗ ਲਾਉਣਾ।
ਬੰਦ ਕਰ। ਜੰਗਾ ਦੇ ਦੇ ਸਾਨੂੰ ਦੌੜ ਦੇ।
ਫੜ ਲਿਆ ਵੀ ਬੱਚਾ। ਬੱਚਾ ਦਿਖਾ ਪਹਿਲਾਂ ਓਏ। ਦੇਖੋ ਕਿੱਡਾ ਬੱਚਾ, ਕੱਦ ਕਾਠ ਤੁਹਾਨੂੰ ਦਿਖਾਉਨੇ ਆ ਉਹ ਚ, ਠੀਕ ਹੈ। ਘਰ ਦੇ ਕਬੂਤਰ ਦਾ ਬੱਚਾ ਇਹ, ਤੇ ਇਹਦੇ ਰੰਗ ਲਾਉਨੇ ਆ ਹੁਣ ਆਪਾਂ। ਲਿਆ ਵੀ ਜੱਸੇ, ਲਾਲ ਬੋਟਾ ਕਰ ਦਿੰਨੇ ਆ ਨਾ।
ਹਾਂ।
ਰੰਗ ਆ ਪਿਆ ਸਪਰੇਅ ਵਾਲਾ, ਉਹੀ ਰੈੱਡ। ਸੁੱਕੇ ਦੇ ਹੀ ਸੋਹਣਾ ਹੋਣਾ ਇਹਨੇ।
ਸਾਲੀ ਰੂਮ ਕਹੇ ਜੀ ਯਾਰ, ਇਹ ਚੱਕਰ ਆ ਨਾ।
ਬਾਸੀ ਰੋਟੀ ਵਰਗੀ ਹੈ।
ਹਾਂ, ਤੇ ਕੈੜੀ ਜੀ ਹੋ ਗਈ ਲੈ।
ਇੱਕ ਤੇਰੇ ਵਾਲੀ ਕੱਪੀ ਉੱਪਰ ਵੀ ਜਾ ਉਹਦੇ ਜਿਹਦੇ ਤੇਰੇ ਰੰਗ ਘੋਲੇ ਹੁੰਦੇ ਕੱਪੀ ਚ।
ਹਾਂ, ਹੁਣ ਹੋਇਆ ਗਾੜਾ। ਸਾਲਾ ਇੱਧਰ ਨੂੰ ਤੁਰ ਪਿਆ।
ਉੱਪਰ ਤੱਕ ਕਰ ਲਾ ਦੂ ਗਰਦਨ ਤੱਕ।
ਨਾ ਨਾ, ਚਲੋ ਬਈ ਲਾ ਲਈਏ ਪਹਿਲਾਂ ਰੰਗ ਇਹਨੂੰ। ਇਹ ਤਾਂ ਵੀ ਲਾਤਾ ਰੰਗ, ਲੋਟ ਨਹੀਂ ਆਇਆ, ਪੋਟਾ ਹੀ ਕਰਿਆ ਕੱਲਾ।
ਦੇਖੀ ਉੱਪਰ ਨਾ ਮਾਰਦੀ ਸਿਰ।
ਦਿਖਾਈ ਨੀਲੀ ਦਾ ਬੱਚਾ।
ਇੱਕ ਮਿੰਟ ਯਾਰ, ਅੰਦਰ ਰੱਖ।
ਆਹ ਦੇਖ ਲੈ, ਜਿਹੜੀ ਆਪਾਂ ਸ਼ਾਖੀ ਛਤਰੀ ਦੇ ਬਿਠਾ ਦਿੰਦੇ ਤੇ ਨੇ ਆਪੇ ਰੰਗ ਰੱਖ ਲੈ।
ਨੀਲੀ ਦੇ ਉਹਦੇ ਨੇ।
ਤਾਂ ਜਿਹੜੀ ਆਪਾਂ ਇਹ ਛਤਰੀ ਲੱਗੀ ਹੈ।
ਹਾਂ, ਕਾਲ ਚੀਨਾ ਜਿਹਾ ਹੋਊਗਾ। ਆਏ ਨੀਲੀ ਨੇ ਕੱਢਿਆ ਵੀ ਬੱਚਾ ਜਿਹੜਾ 3 ਸਾਲ ਮਗਰੋਂ। ਸਾਲੇ ਉਧਰ ਤਾਂ ਅੰਡਿਆਂ 'ਚ ਮਰੀ ਗਏ ਬੱਚੇ। ਯਾਰ ਓਕੇ ਆ, ਰੱਖ ਦੇ, ਚੱਲੀਏ ਫਿਰ ਉਧਰ ਨੂੰ।
ਹਾਂ ਜੀ।
ਲਓ ਬਈ, ਇਹ ਕਬੂਤਰ ਨੂੰ ਸਰਬੀ ਕਰਦੀ ਹੈ ਹੁਣ। ਜੈਸੇ ਕਰੇਗਾ ਕਿ ਮੈਂ ਕਰ ਦਿੰਦਾ? ਲੈ ਫੜ ਫੋਨ, ਫੜ, ਇੱਥੇ ਰੱਖ ਵੀਰੇ। ਖੰਭ ਖਿੱਚੀ ਚੱਲ ਫਿਰ, ਕਿ ਮੈਂ ਖਿੱਚਾਂ?
ਹੂੰ।
ਡੁੰਡ ਕਰਨਾ ਪੈਣਾ ਇਹ ਜਮਾਂ ਹੀ।
ਕਰਦੇ ਕਰਦੇ ਰਹਿੰਦੇ।
ਉਹ ਨਹੀਂ ਚੜ ਹੋਣਾ ਇਹ ਤੇ।
ਹੂੰ।
ਆਹ ਦੇਖ, ਇਹ ਤਾਂ ਇੱਥੇ ਤੱਕ ਘੱਟ ਹੈ।
ਹਾਂ, ਅੱਛਾ,
ਦੱਸ ਫਿਰ।
ਤੇ ਕਰੀਏ ਇਹਨੂੰ ਕਿ ਨਾ ਕਰੀਏ?
ਰਹਿਣ ਦੇ, ਬੜਾ ਕਬੂਤਰ ਐਂ ਕਰਦੇ ਆ।
ਹਾਂ ਹਾਂ ਹਾਂ, ਨਾ, ਹਾਂ ਹਾਂ, ਫੇਰ ਉੱਤਰਦਾ ਵੀ ਰਾਤ ਨੂੰ ਫਿਰ
ਇਹ ਕਿਹੜਾ ਡਾਉਣਾ, ਡਾਈਆਂ ਛੱਡਣਾ। ਆਹ ਕੱਢ ਲੈਂਦੇ ਆ ਬਸ, ਠੀਕ ਨੀ? ਆਹ ਕੱਢ ਵੀਰੇ। ਹਾਂ, ਖਿੱਚ ਖਿੱਚ, ਉਹ ਸਾਰੇ ਨਾ ਖਿੱਚ,
ਫੜ ਕੇ ਖਿੱਚਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਇੱਕ ਖਿੱਚ। ਹਾਂ,
ਉੱਪਰਲੇ ਨਾ ਖਿੱਚੋ, ਜਿਹੜੇ ਵਿੱਚ ਨੇ ਫੰਗ ਉਹ ਖਿੱਚੋ, ਜਿਹੜੇ ਕੱਟ ਨੇ।
ਆਹ ਖਿੱਚ ਬਸ।
ਖੜਾ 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 ਖੜਾ।
ਚੱਲ ਓਕੇ ਆ।
ਹਾਂ।
ਆਹ ਕੱਢ ਦੇ।
ਉੱਧਰ ਵੀ ਨਿਗਾਹ ਰੱਖ।
ਜੱਸੇ ਵਿੱਚ ਵਾੜ ਦੇ ਕੈਮਰਾ। ਚਲੋ ਬਾਈ, ਮੈਂ ਕਰਦਾ ਇਹਨੂੰ ਕੱਟ। ਕਬੂਤਰ ਛੱਡ ਲੈ ਬਾਈ ਬਾਹਰ। ਆਹ ਫਿਰਦੀ ਆ ਨੀਲੀ, ਆਹ ਦੇਖੋ, ਆਹ ਬੈਠਾ ਜਿਹਦੇ ਪੋਟੇ ਤੇ ਰੰਗ ਲਾਇਆ। ਹੁਣ ਪਹੁੰਚ ਗਏ ਭਾਈ ਆਪਾਂ ਘਰ, ਤੇ ਹੁਣ ਬਚੇ ਦਿਖਾਵਾਂ ਤੁਹਾਨੂੰ, ਇੱਕ ਖੁਸ਼ਖਬਰੀ ਵੀ ਦਿੰਨੇ ਆ। ਉਹ ਨੂਰੀ ਕਿੱਥੇ ਆ? ਉਹ ਦਿਖਦੀ ਆ, ਹਾਂ, ਵਿੱਚੋਂ ਥੋੜੀ। ਚੱਲ ਪਹਿਲਾਂ ਇੱਧਰ ਦੇਖੀਏ। ਖੁਸ਼ਖਬਰੀਆਂ, ਖੁਸ਼ਖਬਰੀਆਂ।
ਭਾਈ ਕੱਢ ਲਓ ਬਚੇ ਹੁਣ, ਮੈਂ ਕਿਹਾ ਕੱਢ ਲਓ। ਇਹ ਤਾਂ ਦੋ ਅੰਡੇ ਖਰਾਬ ਨੇ ਹਨਾ, ਚੱਕ ਕੇ ਸਿੱਟ ਜੱਸੇ ਆ ਦੋਏ।
ਕੀੜੀਆਂ ਆਈਆਂ ਹੋਈਆਂ ਇਹਦੇ ਵਿੱਚ।
ਕੀੜੀਆਂ ਤਾਂ ਆਉਣੀ ਫੁੱਟਿਆ ਹੋਇਆ। ਆ ਦੋਏ ਅੰਡੇ ਬਈ ਆ ਜੋੜੇ ਦੇ ਖਰਾਬ ਹੋ ਗਏ। ਆ ਦੇਖ ਲਓ, ਪੈਰ ਧਰ ਧਰ ਕੇ ਸਾਲਿਆਂ ਨੇ ਤੋੜਤੇ। ਤੇ ਖੁਸ਼ਖਬਰੀ ਦਿਖਾਵਾਂ ਫਿਰ ਤੁਹਾਨੂੰ, ਆਪਣੀ ਰੱਤੀ ਨੇ ਦੋਨੇ ਬੱਚੇ ਕੱਢ ਲਏ ਨੇ। ਆਹ ਦੇਖੋ, ਓਕੇ ਰਿਪੋਰਟ ਹੈ, ਨੀਲੇ ਦੀ ਮਾਂ ਹੈ ਬਾਈ ਇਹ। ਵਾਹ ਹਾ ਹਾ ਹਾ, ਚੱਬ ਦਾ ਬੱਚਾ, ਡੱਬੇ ਦਾ, ਡੱਬੇ ਦਾ ਸੱਚ, ਸੌਰੀ। ਬਾਕੀ ਹਲੇ ਕਿਸੇ ਨੇ ਕੱਢੇ ਨਹੀਂ। ਇਹ ਦੋਏ ਬੱਚੇ ਕਾਇਮ ਨੇ, ਆ ਵੀ ਇੱਕ ਬੱਚਾ ਕਾਇਮ ਹੈ, ਠੀਕ ਹੈ। ਹਾਂ ਦੇਖੋ ਬਾਈ, ਉਹ ਦੇਖੋ, ਵੈਰੀ ਗੁੱਡ। ਇਹਨਾਂ ਨੇ ਹਲੇ ਕੱਢੇ ਨਹੀਂ, ਉਹਨੇ ਵੀ ਨਹੀਂ ਕੱਢੇ, ਉਹਨੇ ਵੀ ਨਹੀਂ ਕੱਢੇ, ਉਹਨੇ ਵੀ ਨਹੀਂ ਕੱਢੇ। ਤੇ ਚਲੋ ਓਕੇ ਰਿਪੋਰਟ, ਖੁਸ਼ ਹੈ ਨੌਜਵਾਨ? ਲੈ ਕਰ ਦਈਏ ਹੁਣ ਬੰਦ ਇਹਨੂੰ। ਉਹ ਲੈ ਯਾਰ ਆ ਦੇਖ, ਹਰਾ ਇਹਦੇ ਮੂਹਰੇ ਰੱਖਦੇ, ਹੁਣ ਲਾਈਟ ਕਿਵੇਂ ਬੰਦ ਕਰੀਏ? ਚੱਲ ਕੋਈ ਨਹੀਂ। ਨੂਰੀ ਆਹ ਖੜੀ ਆ ਬਈ ਨੂਰੀ। ਤੇ ਚਲੋ ਵੀ ਮਿੱਤਰੋ, ਕੰਮ ਕਾਰ ਨਿਬੇੜੀਏ, ਗਰਾਊਂਡ 'ਚ ਗੇੜਾ ਮਾਰਾਂਗੇ, ਖੇਡਾਂਗੇ, ਆ ਕੇ ਫੇਰ ਕਬੂਤਰ ਦੇਖਾਂਗੇ, ਮਿਲਦੇ ਆਂ ਅੱਗੇ, ਠੀਕ ਆ। ਹੁਣ ਚੱਲੇ ਬਾਈ ਆਪਾਂ ਗਰਾਊਂਡ, ਖਜੂਰਾਂ ਨੂੰ ਪਾਈਏ ਪਾਣੀ। ਤੇ ਆਹ ਤੁਸੀਂ ਦੇਖਦੇ ਹੀ ਆ ਮਾਸਕ, ਮਾਸਕ ਨਹੀਂ ਕਹਿ ਸਕਦੇ, ਸਾਰੇ ਮੂੰਹ ਤੇ ਹੀ ਆ ਇਹ। ਮੱਛਰ ਦਾ ਮੌਸਮ ਹੈ, ਬਾਹਲਾ ਗੰਦਾ ਮੱਛਰ ਹੈ। ਤੇ ਚਲੋ ਚੱਲਦੇ ਆ, ਪਹਿਲਾਂ ਖਜੂਰਾਂ 'ਚ ਪਾਣੀ ਪੂਣੀ ਪਾ ਲਈਏ। ਹੁਣ ਚੱਲੇ ਬਈ ਆਪਾਂ ਦੁੱਧ ਪਾਉਣ ਆਪਣੀ ਡਿਊਟੀ ਤੇ। ਗਰਾਊਂਡ 'ਚੋਂ ਤਾਂ ਆ ਗਏ ਤੇ ਪਾਣੀ ਪੂਣੀ ਪਾ ਕੇ, ਉੱਥੇ ਟਾਈਮ ਨਹੀਂ ਲੱਗਿਆ, ਤੇ ਹੁਣ ਜਾਵਾਂਗੇ ਖੇਡਣ, ਫੇਰ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਹੁਣ ਪਹਿਲਾਂ ਦੁੱਧ ਦਾ ਤਾਂ ਪਾਇਆ ਹੀ ਨਿਬੇੜੀਏ ਕੰਮ। ਕੱਢ ਗਾਲ, ਕੱਢ ਗਾਲ।
ਮੈਂ ਕਿਹਾ 2 ਮਿੰਟ ਕੱਲੇ ਛੱਡਿਆ ਖੇਲਣ ਨੂੰ ਜਦੇ।
ਗਾਲ ਕੱਢ, ਜਿਹੜੀ ਗਾਲ ਕੱਢਦਾ ਤਾਂ।
ਯਾਰ ਗਾਲਾਂ ਥੋੜਾ ਗਰਾਊਂਡ 'ਚ ਕੱਢੀ ਦੀਆਂ।
ਹਾਂ, ਬਾਲ ਪਾੜ ਗਈ ਬਈ, ਲੈ ਦਿਖਾ ਦੇ। ਸਾਨੂੰ ਬਾਲਾਂ ਦੀ ਸਖਤ ਲੋੜ ਆ ਬਈ।
ਦਾਨ ਕਰੋ ਵੱਧ ਤੋਂ ਵੱਧ।
ਹਾਂ, ਵੱਧ ਤੋਂ ਵੱਧ ਦਾਨ ਕਰੋ। ਤਿੰਨ ਬਾਲਾਂ ਪਾੜ ਗਈਆਂ ਸਾਡੀਆਂ ਉਰੇ। ਚੱਲੇ ਬਈ, ਚੱਲੇ ਬਾਈ ਆਪਾਂ ਹੁਣ ਤੇ ਜਾ ਰਹੇ ਆ ਘਰ ਨੂੰ। ਘਰ ਜਾ ਕੇ ਦੇਖਦੇ ਆ ਜਾਨਵਰ ਕਿਵੇਂ ਨੇ ਕਿਵੇਂ ਨਹੀਂ। ਖੇਲ ਲਏ ਬਹੁਤ, ਚਿੜੀ ਬੱਲਾ ਵੀ ਖੇਲ ਲਏ, ਵਾਲੀਬਾਲ ਵੀ ਖੇਲ ਲਏ, ਬਾਲ ਵੀ ਪਾੜ ਗਈ। ਕੱਲ੍ਹ ਨੂੰ ਲਿਆਵਾਂਗੇ ਨਵੀਆਂ। ਹੁਣ ਚੱਲਦੇ ਆਪਾਂ ਘਰ ਨੂੰ, ਘਰ ਜਾ ਕੇ ਮਿਲਦੇ ਆ। ਆ ਗਏ ਵੀ ਆਪਾਂ ਕਬੂਤਰਾਂ ਵੱਲ, ਮਾਰ ਲਈਏ ਮਾੜਾ ਗੇੜਾ, ਸਾਲਾ ਹੋਰ ਇੱਕ ਮਾੜਾ ਜਿਹਾ ਗੇੜਾ ਮਾਰ ਲਈਏ। ਤੇ ਓਕੇ ਰਿਪੋਰਟਾਂ ਨੇ, ਡਿਸਟਰਬ ਨਹੀਂ ਆਪਾਂ ਕਰਨੇ।
ਇੱਕ ਵਾਰੀ ਦੇਖ ਲੈਂਦੇ, ਚੈੱਕ ਕਰ ਲੈਂਦੇ। ਹਾਂ ਬਈ, ਕਾਇਮ ਹੋ? ਠੀਕ ਹੈ, ਓਕੇ ਰਿਪੋਰਟਾਂ ਨੇ। ਉਹ ਤੁਸੀਂ ਵੀ ਰੱਖ ਲਓ ਭਾਈ ਆਂਡਾ, ਤੁਹਾਡਾ ਤਾਂ ਬਹੁਤ ਇੰਤਜ਼ਾਰ ਹੈ। ਚਲੋ ਓਕੇ ਰਿਪੋਰਟਾਂ ਬਈ। ਆ ਗਾਨੀ ਵਾਲੀ ਜੋੜੀ ਰੱਖ ਲਵੇ ਯਾਰ ਹੁਣ। ਆਹਾ, ਇਹਨੇ ਨਹੀਂ ਰੱਖਿਆ ਹਾਲੇ ਤੱਕ। ਚਲੋ ਕੋਈ ਚੱਕਰ ਨਹੀਂ, ਰੱਖ ਲੈਣਗੇ ਹੁਣ ਵਾਰੀ ਵਾਰੀ। ਚੱਲ ਵੀ ਠੀਕ ਆ ਟੱਡੇ।
ਹਾਂਜੀ।
ਚੱਲੀਏ ਟੱਡੇ ਮੁੱਛ।
ਹਾਂਜੀ।
ਹਟ ਜਾ ਫਿਰ, ਆ ਗੇਟ ਲਾ ਦਾਂ ਅੱਜ, ਜੱਸੂ ਉੱਧਰ ਹੈ। ਲਓ ਬਈ, ਚੱਲ ਪਰੇ ਪਰੇ ਪਰੇ, ਇਹਨੂੰ ਲਾ ਦਈਏ ਜਿੰਦਾ। ਚਲੋ ਬਈ, ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੇ ਵਲੌਗ। ਜੱਸੇ ਦਾ ਚੈਨਲ ਕਰ ਲਿਓ ਸਬਸਕ੍ਰਾਈਬ, ਨਲਾਇਕ ਯੂਟਿਊਬਰ ਜੱਸਾ, ਤੇ ਮਿਲਦੇ ਹਾਂ ਨਵੇਂ ਵਲੌਗ ਨਾਲ।